ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਹੈ ਕਿ ਇੱਕ ਪਚਾਨਵੇਂ ਸਾਲ ਦੇ ਬਜ਼ੁਰਗ ਨੂੰ ਮਿਲਣ ਦਾ ਸੁਭਾਗ ਪ੍ਰਾਪਤ ਹੋਇਆ ਹੈ ਤੇ ਉਹਨਾਂ ਨੇ ਆਪਣੀ ਤੰਦਰੁਸਤੀ ਤੇ ਲੰਮੀ ਉਮਰ ਦਾ ਰਾਜ਼ ਸਾਂਝਾ ਕੀਤਾ ਹੈ, ਤੇ ਮੈਨੂੰ ਇਹਦੇ ਚੋਂ ਪੰਜ ਕੁ ਵਿਸ਼ੇਸ਼ ਨੁਕਤੇ ਮਿਲੇ ਜੋ ਆਪ ਜੀ ਨਾਲ ਸਾਂਝੇ ਕਰ ਰਿਹਾ। ਜਿਵੇਂ ਗੁਰੂ ਅਮਰਦਾਸ ਜੀ ਮਹਾਰਾਜ ਦਾ ਫਰਮਾਨ ਹੈ, ਗੁਰਮੁਖ ਬੁੱਢੇ ਕਦੇ ਨਹੀਂ ਜਿਨ ਅੰਤਰ ਸੁਰਤ ਗਿਆਨ। ਜਿਨ੍ਹਾਂ ਦਾ ਗੁਰੂ ਵੱਲ ਮੁਖ ਹੈ ਤੇ ਜਿਨ੍ਹਾਂ ਦੀ ਸੁਰਤੀ ਤੇ ਗਿਆਨ ਸਦਾ ਕਾਰਜਸ਼ੀਲ ਰਹਿੰਦਾ ਹੈ, ਸਤਿਗੁਰੂ ਕਹਿੰਦੇ ਕਿ ਉਹ ਬੁੱਢੇ ਨਹੀਂ ਹੁੰਦੇ। ਔਰ ਮੈਨੂੰ ਸੱਚਮੁੱਚ ਇਸ ਤਰ੍ਹਾਂ ਦੇ ਹੋਰ ਵੀ ਕਾਫੀ ਉਮਰ ਵਾਲੇ ਬਜ਼ੁਰਗਾਂ ਨੂੰ ਮਿਲਣ ਦਾ ਮੌਕਾ ਮਿਲਿਆ, ਸੌ ਸਾਲ ਦੇ ਵੀ ਸਨ, ਪਰ ਇਹਨਾਂ ਦੀਆਂ ਕਿਉਂਕਿ ਗੁਰਮੁਖ ਰੂਹ ਸੀ ਤੇ ਇਹਨਾਂ ਦੇ ਵਿੱਚੋਂ ਜਿਹੜੀਆਂ ਮੈਨੂੰ ਵਿਸ਼ੇਸ਼ ਗੱਲਾਂ ਮੈਨੂੰ ਲੱਗਾ ਕਿ ਸਾਂਝੀਆਂ ਕਰਨੀਆਂ ਸਾਡੇ ਸਾਰਿਆਂ ਦੇ ਇੱਕ ਭਲੇ ਵਿੱਚ ਨੇ। ਸਭ ਤੋਂ ਵਧੀਆ ਸੀ ਕਿ ਅਲਪ ਆਹਾਰ, ਥੋੜਾ ਖਾਣਾ। ਕਹਿੰਦੇ ਵੀ ਕਿਉਂਕਿ ਉੱਨੀ ਸੌ ਉਨੱਤੀ ਤੀਹ ਦਾ ਵਰਤ ਹੈ ਉਹਨਾਂ ਦਾ, ਕਿ ਕੋਈ ਸ਼ਹਿਰ ਬਾਜ਼ਾਰ ਵਿੱਚ ਖਾਣ ਦਾ ਇਸ ਤਰ੍ਹਾਂ ਦਾ ਰਿਵਾਜ ਨਹੀਂ ਸੀ, ਪੇਂਡੂ ਕਲਚਰ ਸੀ, ਤੇ ਘਰ ਦਾ ਸਾਫ਼ ਸੁਥਰਾ ਖਾਧਾ, ਬਾਜ਼ਾਰਾਂ ਦਾ ਨਹੀਂ ਖਾਧਾ ਤੇ ਲਾਲਚ ਕਦੇ ਨਹੀਂ ਕੀਤਾ। ਔਰ ਸਭ ਤੋਂ ਵੱਡੀ ਗੱਲ ਕਿ ਉਹਨਾਂ ਸਾਰੀ ਉਮਰ ਨਸ਼ਾ ਵੀ ਕੋਈ ਨਹੀਂ ਕੀਤਾ, ਕਿਉਂਕਿ ਉਹਨਾਂ ਦੇ ਅਨੁਸਾਰੀ ਕਿ ਉਹਨਾਂ ਦੇ ਪਰਿਵਾਰਕ ਸੰਸਕਾਰਾਂ ਵਿੱਚ ਪੁਰਖਿਆਂ ਤੋਂ ਕਿਸੇ ਨੇ ਕੋਈ ਨਸ਼ਾ ਨਹੀਂ ਕੀਤਾ ਤੇ ਸਹਿਜ ਭਾਵੀ ਉਹਨਾਂ ਦੇ ਸੁਭਾਅ ਦਾ ਹਿੱਸਾ ਬਣਿਆ ਕਿ ਜਿਹੜਾ ਅੱਜ ਬਹੁਤਾ ਸਮਾਜ ਨਸ਼ਿਆਂ 'ਚ ਗਰਕ ਹੋ ਕੇ ਵੀ ਆਪਣੇ ਆਪ ਨੂੰ ਬਹੁਤ ਸਾਰੇ ਰੋਗ ਲਾ ਲੈਂਦਾ ਜਾਂ ਰੋਗ ਸਹੇੜ ਲੈਂਦਾ। ਤੇ ਉਹਨਾਂ ਕਹਿੰਦੇ ਪੂਰੇ ਜੀਵਨ ਵਿੱਚ ਜਿਹੜੀ ਜਿਹੜੀ ਸਾਦ ਮੁਰਾਦੀ ਖੁਰਾਕ, ਤੇ ਇੱਕ ਕਹਿੰਦੇ ਜਿਹੜੇ ਪਿੰਡ ਦੇ ਗ੍ਰੰਥੀ ਸਿੰਘ ਤੋਂ ਸਿੱਖਿਆ ਬਚਪਨ 'ਚ ਦਿੱਤੀ ਕਿ ਖਾਣਾ ਖਾਣ ਲੱਗੇ ਵੀ ਰਸ ਲਓ, ਇੰਨਾ ਆਨੰਦ ਮਾਣੋ ਤਾਂ ਕਿ ਤੁਹਾਡੇ ਜੀਵਨ ਦੀ ਸ਼ਕਤੀ ਬਣ ਜਾਵੇ। ਤੇ ਕਹਿੰਦੇ ਜਿਹੜੀਆਂ ਇਹ ਗੱਲਾਂ ਨੇ ਨਾ, ਇਹਨਾਂ ਨੇ ਸਾਨੂੰ ਤੰਦਰੁਸਤ ਰੱਖਿਆ, ਬਿਮਾਰੀਆਂ ਤੋਂ ਮੁਕਤ ਵੀ ਰੱਖਿਆ। ਬਾਕੀ ਦਾਤੇ ਦੀ ਦਾਤ ਹੈ ਕਿ ਕੋਈ ਰੋਗ ਆਇਆ ਵੀ ਨਹੀਂ, ਪਰ ਜੀਵਨ ਜਿਹੜਾ ਇਹਦੇ ਅਨੁਸਾਰ ਹੀ ਜੀਵਿਆ। ਦੂਜਾ ਸੀਗਾ ਕਿ ਸਮੇਂ ਦੀ ਪਾਬੰਦੀ, ਕਿਉਂਕਿ ਉਹ ਸਰਕਾਰੀ ਸਰਵਿਸ ਤੋਂ ਸੇਵਾ ਮੁਕਤ ਹੋਏ ਬੜਾ ਲੰਬਾ ਚਿਰ ਪਹਿਲਾਂ। ਕਹਿੰਦੇ ਨਾ ਕਦੀ ਫਰਲੋ ਮਾਰੀ, ਨਾ ਕੋਈ ਬੇਈਮਾਨੀ ਕੀਤੀ, ਸਾਈਕਲ ਦੀ ਸਰਵਿਸ ਕੀਤੀ, ਸਾਈਕਲ ਤੇ ਸਵਾਰੀ ਰਹੀ, ਉਹਦੇ ਨਾਲ ਸਰੀਰ ਵੀ ਤੰਦਰੁਸਤ ਰਿਹਾ। ਪਰ ਕਹਿੰਦੇ ਜਦੋਂ ਕੋਈ ਬੰਦਾ ਆਪਣੀ ਜ਼ਿੰਮੇਵਾਰੀ ਨਾਲ ਬੇਈਮਾਨੀ ਕਰਦਾ, ਉਸ ਸਮੇਂ ਉਹ ਖੁਦ ਸਟ੍ਰੈਸ ਵਿੱਚ ਹੁੰਦਾ, ਟੈਨਸ਼ਨ 'ਚ ਹੁੰਦਾ। ਪਰ ਜੇ ਸਾਫ਼ ਸੁਥਰਾ ਹੋਵੇ ਤੇ ਸਮੇਂ ਦਾ ਪਾਬੰਦ ਹੋਵੇ ਤੇ ਮਨ ਤੇ ਬੋਝ ਵੀ ਕੋਈ ਨਹੀਂ ਹੁੰਦਾ। ਤੇ ਨਿਤਨੇਮ ਨਹੀਂ ਆਪਣਾ ਤਿਆਗਿਆ, ਕਿਉਂਕਿ ਜਿਸ ਬੰਦੇ ਕੋਲੇ ਸੰਸਕਾਰ ਨੇ ਨਾ, ਨਿਤਨੇਮ ਜਿਹੜਾ ਬੰਦਾ ਜਾਗਦਾ ਸਮੇਂ ਦੇ ਨਾਲ ਹੈ, ਆਪਣੇ ਧਰਮ ਅਨੁਸਾਰ ਆਪਣੇ ਧਰਮ ਦੀ ਮਰਯਾਦਾ ਵੀ ਨਿਭਾਉਂਦਾ, ਨਿੱਤ ਦਾ ਨੇਮ ਵੀ ਕਰਦਾ, ਇਹਦੇ ਕਹਿੰਦੇ ਸਾਨੂੰ ਬਲ ਦਿੱਤਾ। ਕਿਉਂਕਿ ਜਿਹੜਾ ਸਮਾਜਿਕ ਜੀਵਨ ਹੈ ਉਹਦਾ ਕੋਈ ਚੰਗਾ ਆਧਾਰ ਹੋਵੇ ਤੇ ਬੰਦਾ ਡੋਲਦਾ ਨਹੀਂ ਹੈ। ਤੇ ਜਿਹੜਾ ਮਨੁੱਖ ਜੀਵਨ ਵਿੱਚ ਸਮੇਂ ਦਾ ਪਾਬੰਦ, ਕਿਉਂਕਿ ਉਹਨਾਂ ਦੀ ਜਿਹੜੀ ਸਮੇਂ ਦੀ ਪਾਬੰਦੀ ਆ ਨਾ, ਉਹਨਾਂ ਨੇ ਉਹਨਾਂ ਨੂੰ ਉਤਸ਼ਾਹਜਨਕ ਰੱਖਿਆ ਤੇ ਕਦੀ ਬੋਰ ਵੀ ਨਹੀਂ ਹੋਣ ਦਿੱਤਾ, ਤੇ ਜ਼ਿੰਦਗੀ ਨੂੰ ਬੜੀ ਸਫਲ ਤਰੀਕੇ ਨਾਲ ਉਹਨਾਂ ਨੇ ਸਰਵਿਸ ਦਾ ਵੀ ਇੰਜੋਏ ਕੀਤਾ, ਜਿਹੜਾ ਕਈ ਵਾਰੀ ਕੁਝ ਸਮਾਜ ਇਹ ਤੋਂ ਅਣਗਹਿਲੀ ਕਰ ਦਿੰਦਾ। ਤੀਜਾ ਕਹਿੰਦੇ ਵੀ ਸਾਡੇ ਮਨ 'ਚ ਹਮੇਸ਼ਾ ਸ਼ੁਕਰਾਨਾ ਰਿਹਾ, ਉਸ ਅਕਾਲ ਪੁਰਖ ਦਾ ਸ਼ੁਕਰਾਨਾ ਜਿਹਨੇ ਚੰਗਾ ਜੀਵਨ ਦਿੱਤਾ, ਚੰਗੀ ਰੋਟੀ ਦਾ ਵਸੀਲਾ ਦਿੱਤਾ। ਤੇ ਜਿਹੜਾ ਸਬਰ ਸੰਤੋਖ ਹੈ ਇਹ ਸਭ ਤੋਂ ਵੱਡਾ ਹੁੰਦਾ ਕਿ ਜਦੋਂ ਮਨੁੱਖ ਸ਼ੁਕਰਾਨਾ ਕਰਨਾ ਸਿੱਖ ਜਾਏ ਤੇ ਕਹਿੰਦੇ ਵੀ ਉਮਰ ਵੀ ਲੰਮੀ ਹੋਏਗੀ ਤੇ ਤੰਦਰੁਸਤੀ ਵੀ ਬਰਕਰਾਰ ਰਹੇਗੀ। ਜਿਹੜੇ ਝੋਰੇ ਹੁੰਦੇ ਆ ਜਾਂ ਈਰਖਾ ਹਉਮੈ ਹੁੰਦੀ ਆ ਜਾਂ ਕਿਸੇ ਦੂਜੇ ਦੀ ਤਰੱਕੀ ਵੇਖ ਕੇ ਜਿਹੜਾ ਕੀਨਾ ਸਾੜਾ ਹੁੰਦਾ, ਉਹ ਬੰਦੇ ਨੂੰ ਬਹੁਤ ਸਾਰੇ ਰੋਗਗ੍ਰਸਤ ਕਰ ਦਿੰਦਾ ਜਾਂ ਉਹਨੂੰ ਨਿਵਾਣਾ ਵੱਲ ਲੈ ਜਾਂਦਾ। ਤੇ ਕਹਿੰਦੇ ਵੀ ਇਹ ਹਮੇਸ਼ਾ ਸ਼ਾਬਾਸ਼ ਹੀ ਦਿੱਤੀ ਜੇ ਕਿਸੇ ਦਾ ਚੰਗਾ ਕੰਮ ਦੇਖਿਆ ਜਾਂ ਕਿਸੇ ਦੀ ਕੋਈ ਚੰਗੀ ਫਸਲ ਦੇਖੀ ਜਾਂ ਕਿਸੇ ਦੀ ਚੰਗੀ ਕਿਰਤ ਦੇਖੀ ਤੇ ਉਹਨੂੰ ਵੀ ਉਸ ਗੱਲ ਦੀ ਵਧਾਈ ਦਿੱਤੀ, ਤਾਂ ਇਹਦੇ ਨਾਲ ਆਪਣਾ ਮਨ ਵੀ ਤੰਦਰੁਸਤ ਰਹਿੰਦਾ ਤੇ ਦੂਜਾ ਵੀ ਖੇੜੇ 'ਚ ਰਹਿੰਦਾ ਤੇ ਸਾਂਝਾਂ ਵੀ ਪੀਡੀਆਂ ਹੁੰਦੀਆਂ ਨੇ। ਔਰ ਚੌਥਾ ਉਹਨਾਂ ਦਾ ਨੁਕਤਾ ਸੀ ਕਿ ਜੀਵਨ ਦਾ ਰੁਝੇਵਾਂ। ਕਹਿੰਦੇ ਮੇਰੇ ਕੋਲ ਇੱਕ ਘਰੇਲੂ ਲਾਇਬ੍ਰੇਰੀ, ਕਿਉਂਕਿ ਜਿੰਨਾ ਸਮਿਆਂ 'ਚ ਕਹਿੰਦੇ ਅਸੀਂ ਪੜ੍ਹਨ ਲੱਗੇ ਉਸ ਸਮੇਂ 'ਚ ਨਾ ਇਹ ਟੀਵੀ ਮਾਧਿਅਮ ਸੀ ਤੇ ਨਾ ਇਹ ਮਾਡਰਨ ਮੀਡੀਆ ਸੀਗਾ। ਉਸ ਸਮੇਂ ਜਿਹੜਾ ਪੜ੍ਹਨਾ ਕਿੱਸਾ ਕਾਵਿ ਤੋਂ ਸ਼ੁਰੂ ਹੋਣਾ ਜਾਂ ਜਿਹੜੇ ਸਾਡੀ ਗੁਰਦੁਆਰਾ ਸਾਹਿਬਾਨਾਂ ਵਿੱਚ ਸਾਡੇ ਢਾਡੀਆਂ ਕਵੀਸ਼ਰਾਂ ਦਾ ਆਉਣਾ ਜਾਂ ਪੁਰਾਣੇ ਬਜ਼ੁਰਗ ਜਿੰਨੇ ਮਿਲਣਗੇ ਨਾ, ਉਹਨਾਂ ਦੇ ਜੀਵਨ ਉੱਤੇ ਪੁਰਾਤਨ ਢਾਡੀ ਕਵੀਸ਼ਰੀ ਕਲਾ ਜਿਹੜੇ ਸਿੱਖ ਬਜ਼ੁਰਗ ਹੋਣਗੇ, ਦੂਜਿਆਂ ਮੱਤਾਂ ਦੇ ਉਹਨਾਂ ਦੇ ਆਪਣੇ ਨਜ਼ਰੀਏ ਹੁੰਦੇ ਆ, ਉਹਨਾਂ ਨੇ ਵੀ ਇਸ ਤਰ੍ਹਾਂ ਆਪਣਿਆਂ ਧਰਮ ਗ੍ਰੰਥਾਂ ਤੋਂ ਧਰਮ ਸਥਾਨਾਂ ਚੋਂ ਬਹੁਤ ਕੁਝ ਸਿੱਖਿਆ।
ਤੇ ਰੁਝੇਵੇਂ ਲਈ ਕਹਿੰਦੇ ਜਿਹੜੀ ਮੇਰੀ ਘਰੇਲੂ ਲਾਇਬ੍ਰੇਰੀ ਸੀ ਨਾ, ਉਹਨੇ ਜ਼ਿੰਦਗੀ 'ਚ ਕਦੀ ਬੋਰ ਨਹੀਂ ਹੋਣ ਦਿੱਤਾ, ਕਿਉਂਕਿ ਜਿਸ ਘਰ ਵਿੱਚ ਪੁਸਤਕਾਂ ਹੋਣਗੀਆਂ ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਨਾਲ ਵੀ ਇਹ ਪ੍ਰਭਾਵ ਚੱਲਦਾ ਰਹੇਗਾ। ਤੇ ਜਿਨ੍ਹਾਂ ਨੇ ਘਰਾਂ ਵਿੱਚ ਕਹਿ ਲਓ ਵੀ ਠੇਕੇ ਆਪਣੇ ਘਰਾਂ 'ਚ ਹੀ ਬਣਾ ਲਏ ਤੇ ਕੁਦਰਤੀ ਉਹਨਾਂ ਦੇ ਪੁੱਤਾਂ ਧੀਆਂ ਨੇ ਉਹਦਾ ਸਵਾਦ ਚੱਖਣਾ ਹੀ ਚੱਖਣਾ। ਇਹ ਸਹਿਜ ਭਾਵੀ ਵਰਤਾਰਾ ਹੈ, ਸਮਾਜਿਕ ਹੈ। ਤੇ ਰੁਝੇਵਾਂ ਇਹ ਵੀ ਹੁੰਦਾ ਕਿ ਸਵੇਰੇ ਜਾਗਣ ਤੋਂ ਲੈ ਕੇ ਸੌਣ ਤੱਕ ਮਨੁੱਖ ਨੇ ਕਰਨਾ ਕੀ ਹੈ। ਹੁਣ ਉਹਨਾਂ ਨੂੰ ਸੇਵਾ ਮੁਕਤ ਹੋਇਆਂ ਨੂੰ ਵੀ ਕਹਿ ਲਓ ਸੈਂਤੀ ਅਠੱਤੀ ਸਾਲ ਹੋ ਗਏ। ਇਹਨਾਂ ਛੱਤੀ ਸੈਂਤੀ ਸਾਲਾਂ ਵਿੱਚ ਵੀ ਕਹਿੰਦੇ ਕਦੀ ਮਨ 'ਚ ਨਹੀਂ ਆਇਆ, ਕਿਉਂਕਿ ਜਦੋਂ ਜੀਵਨ ਦਾ ਰੁਝੇਵਾਂ ਹੈ, ਸਵੇਰੇ ਉੱਠੋ, ਸੈਰ ਸਪਾਟਾ ਵੀ ਕਰਨਾ, ਆਮ ਸਿੱਖ ਸਮਾਜ ਕੀਰਤਨ ਸਰਵਣ ਕਰਦਾ, ਕਥਾ ਸੁਣਦਾ, ਵਿਚਾਰ ਸੁਣਦਾ, ਅਖਬਾਰ ਪੜ੍ਹਦਾ, ਫਿਰ ਆਪਣੀਆਂ ਪੁਸਤਕਾਂ ਪੜ੍ਹ ਲਈਆਂ, ਫਿਰ ਆਪਣੇ ਸਮਾਜ ਵਿੱਚ ਬੈਠ ਲਿਆ, ਫਿਰ ਦੁੱਖ ਦੇ ਸੁੱਖ ਦੇ ਚਲੇ ਗਏ, ਗੁਰਦੁਆਰਾ ਸਾਹਿਬ ਮੱਥਾ ਟੇਕਣ ਚਲੇ ਗਏ। ਇਹ ਜਿਹੜਾ ਰੁਝੇਵਾਂ ਹਰ ਮੱਤ ਦੇ ਬੰਦੇ ਨੂੰ, ਸਿਰਫ ਕਿਉਂਕਿ ਇਹ ਪਚਾਨਵੇਂ ਸਾਲ ਦੇ ਬਜ਼ੁਰਗ ਸਿੱਖ ਨੇ, ਪਰ ਜਿਹੜੇ ਹੋਰ ਮੱਤਾਂ ਦੇ ਵੀ ਬਜ਼ੁਰਗ ਇਸ ਤਰ੍ਹਾਂ ਦੀ ਲੰਬੀ ਉਮਰ ਵਾਲੇ ਨੇ ਨਾ, ਉਹਨਾਂ ਦੇ ਵੀ ਇਸੇ ਤਰ੍ਹਾਂ ਦੇ ਨਜ਼ਰੀਏ ਨੇ ਕਿ ਉਹਨਾਂ ਨੇ ਆਪਣੇ ਆਪ ਨੂੰ ਕਦੀ ਬੋਰੀਅਤ ਨਹੀਂ ਮਹਿਸੂਸ ਹੋਣ ਦਿੱਤੀ। ਕਿਉਂਕਿ ਜਦੋਂ ਬੰਦਾ ਆਪਣੇ ਜੀਵਨ ਵਿੱਚ ਬੋਰੀਅਤ ਮਹਿਸੂਸ ਕਰਦਾ ਜਾਂ ਸਮਕਾਲੀ ਸਮੇਂ ਦੇ ਨਾਲ ਉਹ ਉਲਟ ਦਿਸ਼ਾ ਵਿੱਚ ਜਿਉਂਦਾ, ਜਾਂ ਕਹਿ ਲਓ ਕਿ ਉਹ ਮੁਰਝਾਇਆ ਹੋਇਆ ਜਿਉਂਦਾ, ਜਾਂ ਸਿਰਫ ਦਿਨ ਹੀ ਪੂਰਾ ਕਰਦਾ, ਉਮਰ ਵੀ ਘਟਦੀ ਹੈ ਤੇ ਬਿਮਾਰੀਆਂ ਵੀ ਵੱਧਦੀਆਂ ਨੇ। ਕਹਿੰਦੇ ਕਦੀ ਇਸ ਪੱਖੋਂ ਸੋਚਿਆ ਹੀ ਨਹੀਂ, ਕਿਉਂਕਿ ਮੈਨੂੰ ਉਹਨਾਂ ਦਾ ਇੱਕ ਪੁਰਾਣਾ ਸ਼ੇਰ ਬੜਾ ਵਧੀਆ ਲੱਗਾ, ਕਹਿੰਦੇ ਕਿਸੇ ਹੋਰ ਦਾ ਰਚਿਆ ਹੋਇਆ, ਕਹਿੰਦੇ ਸੁਬਾਹ ਹੋਈ ਸ਼ਾਮ ਹੋਈ ਯੂੰ ਹੀ ਜ਼ਿੰਦਗੀ ਤਮਾਮ ਹੋਈ, ਬੀਏ ਹੋਈ ਨੌਕਰ ਬਣੇ ਪੈਨਸ਼ਨ ਮਿਲੀ ਮਰ ਗਏ। ਕਹਿੰਦੇ ਬਹੁਤੇ ਸਮਾਜ ਦਾ ਤੇ ਇਹੋ ਹਾਲ ਹੈ ਨਾ ਵੀ ਸੁਬਾਹ ਸ਼ਾਮ ਚਲਦੀ ਗਈ, ਪੜ੍ਹ ਗਏ, ਨੌਕਰੀ ਮਿਲ ਗਈ, ਪੈਨਸ਼ਨ ਮਿਲ ਗਈ, ਬੁਢਾਪਾ ਆਇਆ ਤੇ ਚਲੇ ਗਏ। ਦਰਅਸਲ ਜਿਹੜਾ ਇਹ ਮੈਨੂੰ ਲੱਗਾ ਕਿ ਜਿਹੜਾ ਉਹਨਾਂ ਦਾ ਸਾਹਿਤਕ ਅਧਿਐਨ ਆ ਨਾ, ਉਹਨਾਂ ਕੋਲ ਜੀਵਨ ਦੀਆਂ ਜੁਗਤਾਂ ਨੇ। ਜਦੋਂ ਬੰਦਾ ਬਹੁਤ ਚੰਗਿਆਂ ਨੂੰ ਪੜ੍ਹਦਾ, ਚੰਗਿਆਂ ਨੂੰ ਜਾਣਦਾ, ਤੇ ਉਹਦੀ ਮਾਨਸਿਕ ਸਥਿਤੀ ਵੀ ਬਹੁਤ ਉੱਚੀ ਹੁੰਦੀ ਹੈ। ਤੇ ਪੰਜਵਾਂ ਮੈਨੂੰ ਉਹਨਾਂ ਦਾ ਨੁਕਤਾ ਸੀ ਕੁਦਰਤ ਦੇ ਨੇੜੇ, ਕੁਦਰਤੀ ਰੰਗਾਂ ਵਿੱਚ ਜਿਉਣਾ ਤੇ ਕੁਦਰਤੀ ਜੋ ਵਰਤਾਰਾ ਹੈ ਉਹਦੇ ਅਨੁਸਾਰ ਹੀ ਹੋ ਜਾਣਾ, ਕਿਉਂਕਿ ਰੁੱਤਾਂ ਬਦਲਦੀਆਂ ਰਹਿੰਦੀਆਂ ਨੇ। ਜੇ ਮਨੁੱਖ ਬੂਹ ਪਾਰਿਆ ਕਰਦਾ ਰਵੇ ਤਾਂ ਤਦ ਵੀ ਰੁੱਤ ਨੇ ਤਾਂ ਉਸੇ ਅਨੁਸਾਰ ਚੱਲਣਾ। ਕਹਿੰਦੇ ਵੀ ਹਰ ਰੁੱਤ ਦਾ ਇੱਕ ਜੀਵਨ ਵਿੱਚ ਇੰਜੋਏ ਕੀਤਾ ਕਿ ਕੋਈ ਵੀ ਬਦਲੀ ਵੇਂਹਦਿਆਂ ਵੇਂਹਦਿਆਂ ਕਹਿੰਦਾ ਤਰੱਕੀ ਬਹੁਤ ਦੇਖੀ, ਗੱਡੇ ਵੇਖੇ ਚੱਲਦੇ, ਬੋਤਿਆਂ ਦੀਆਂ ਬਰਾਤਾਂ ਦੇਖੀਆਂ, ਘੋੜੀਆਂ ਦੀਆਂ ਦੇਖੀਆਂ, ਖਰਾਸ ਜੁੜਦੇ ਦੇਖੇ, ਖੂਹ ਜੁੜਦੇ ਦੇਖੇ। ਫਿਰ ਹਰੀ ਕ੍ਰਾਂਤੀ ਆਈ, ਚਿੱਟੀ ਕ੍ਰਾਂਤੀ ਆਈ, ਫਿਰ ਸਮਾਜ ਦੇ ਹਾਲਾਤ ਆਏ। ਅੱਜ ਕਹਿੰਦੇ ਵੀ ਸਭ ਤੋਂ ਵੱਡੀ ਗੱਲ ਹੈ ਕਿ ਇੰਨੇ ਪੀਰੀਅਡ ਦੇ ਵਿੱਚ ਇੱਕ ਪੂਰੀ ਕਹਿ ਲਓ ਸੌ ਸਾਲ ਦੇ ਕਰੀਬ ਇਹ ਸਮਾਂ ਹੋ ਗਿਆ। ਇਹਦੇ ਵਿੱਚ ਮੁਲਕ ਦੀ ਵੰਡ ਵੀ ਦੇਖੀ, ਇਹਦੇ ਵਿੱਚ ਬਦਲਦੇ ਹੋਏ ਹਾਲਾਤ ਵੀ ਦੇਖੇ ਔਰ ਇਹਦੇ ਵਿੱਚ ਆਪਣੇ ਸੂਬੇ ਦੀ ਤਰੱਕੀ ਵੀ ਦੇਖੀ, ਉਚਾਣਾਂ ਵੀ ਵੇਖੀਆਂ, ਨਿਵਾਣਾਂ ਵੀ ਦੇਖੀਆਂ। ਇਹ ਸਾਰੇ ਕਾਸੇ ਵਿੱਚ ਇਸ ਲਈ ਕਰੀਦਾ ਕਿ ਕਹਿੰਦੇ ਵੀ ਬਹੁਤ ਕੁਝ ਬਦਲਦਾ ਹੋਇਆ ਸਮਾਜ ਦੇਖਿਆ ਔਰ ਹੁਣ ਜਿਹੜਾ ਅੱਜ ਦੇ ਮਾਹੌਲ ਵਿੱਚ ਇੰਨੀ ਸਾਇੰਸ ਦੀ ਤਰੱਕੀ ਨੂੰ ਵੀ ਮਾਣਿਆ ਤੇ ਪੱਖੀਆਂ ਝੱਲਦੇ ਝੱਲਦੇ ਏਸੀ ਥੱਲੇ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ। ਕਹਿੰਦੇ ਵੀ ਮੈਂ ਸਮਝਦਾ ਵੀ ਇਹ ਸਾਡੀ ਜਿਹੜੀ ਉਮਰ ਹੈ, ਇਹ ਸਮਾਂ ਉਹ ਹੈ ਜਿਹੜਾ ਕੁਦਰਤ ਨੇ ਬੜੀ ਬਖਸ਼ਿਸ਼ ਕੀਤੀ। ਮੈਂ ਸਮਝਦਾ ਕਿ ਐਸੇ ਬਜ਼ੁਰਗਾਂ ਦਾ ਜਿਹੜਾ ਜੀਵਨ ਹੈ ਤੇ ਜਾਂ ਜਿਸ ਤਰ੍ਹਾਂ ਦਾ ਉਹਨਾਂ ਜੀਵਿਆ, ਹਾਂ ਠੀਕ ਆ, ਕੋਈ ਸਮਾਜ ਹੋਊਗਾ, ਕੋਈ ਔਲਾਦ ਵੱਲੋਂ ਵੀ ਦੁਖੀ ਹੁੰਦੇ ਨੇ, ਕੋਈ ਸਰੀਰ ਵੱਲੋਂ ਵੀ ਦੁਖੀ ਹੁੰਦੇ ਨੇ, ਇਹ ਸਮਾਜ ਹੈ। ਇਹ ਸੰਸਕਾਰ ਸਾਨੂੰ ਆਪ ਹੀ ਬੱਚਿਆਂ ਨੂੰ ਦੇਣੇ ਪੈਣੇ ਆ। ਇਹ ਕਿਸੇ ਦੇ ਕਹਿਣ ਨਾਲ ਠੀਕ ਹੈ, ਪ੍ਰੇਰਨਾ ਵੀ ਸਾਡਾ ਸਾਰਿਆਂ ਦਾ ਧਰਮ ਹੈ, ਪਰ ਜਿਹੜਾ ਜਿਉਣ ਦੀ ਕਲਾ ਜੀਵਨ ਦੀ ਮੈਨੂੰ ਉਹਨਾਂ 'ਚ ਬਹੁਤ ਚੰਗੀ ਲੱਗੀ। ਮੈਂ ਸਮਝਦਾ ਕਿ ਉਹਨਾਂ ਦੀਆਂ ਇਹ ਜਿਹੜੇ ਪੰਜ ਨੁਕਤੇ ਨੇ ਇਹ ਬਹੁਤ ਸ਼ਾਨਦਾਰ ਨੇ ਕਿ ਗੁਜ਼ਾਰੇ ਜੋਗਾ ਖਾਣਾ, ਸਮੇਂ ਦੇ ਪਾਬੰਦ ਹੋਣਾ, ਸ਼ੁਕਰਾਨਾ ਕਰਨਾ ਤੇ ਰੁਝੇਵੇਂ ਭਰਪੂਰ ਜੀਵਨ ਤੇ ਕੁਦਰਤ ਦੇ ਨਜ਼ਦੀਕ ਹੋ ਕੇ ਜਿਉਣਾ, ਇਹ ਤੰਦਰੁਸਤੀ ਤੇ ਲੰਮੀ ਉਮਰ ਦਾ ਰਾਜ਼ ਹੈ। ਮੇਰਾ ਖਿਆਲ ਸਾਨੂੰ ਸਾਰਿਆਂ ਨੂੰ ਇਹ ਪਸੰਦ ਆਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।